ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਡਾਕਟਰ ਦਿਨੇਸ਼ ਤਲਵਾੜ ਜੀ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ। ਇਹਨਾਂ ਨੇ ਫੋਰਟਿਸ 'ਚ ਕੰਮ ਕੀਤਾ, ਮੈਕਸ ਹਸਪੀਟਲ 'ਚ ਕੀਤਾ, ਫਰੀਦਕੋਟ ਮੈਡੀਕਲ ਕਾਲਜ ਕੰਮ ਕੀਤਾ, ਇੱਥੇ ਕੈਂਸਰ ਹਸਪੀਟਲ ਵੀ ਰਹੇ ਹਨ, ਮੋਹਨਦੇਈ 'ਚ ਮੋਹਨਦੇਈ 'ਚ ਵੀ ਰਹੇ।
ਹਾਂਜੀ।
ਨੰਗਲ ਦੇ ਰਹਿਣ ਵਾਲੇ ਆ, ਭਾਖੜਾ ਨੰਗਲ ਦੇ, ਔਰ ਉੱਥੇ ਬੀਬੀਐਮਬੀ ਬੋਰਡ ਦੇ ਵਿੱਚ ਵੀ ਇਹ ਜੌਬ ਕਰਦੇ ਸੀਗੇ। ਕੁਝ ਦਿਨ ਪਹਿਲਾਂ ਤੁਸੀਂ ਦੇਖਿਆ ਇਹਨਾਂ ਦਾ ਬ੍ਰਦਰ ਵੀ ਇਹਨਾਂ ਨੂੰ ਮਿਲਣ ਆਇਆ ਸੀਗਾ, ਮਿਸਟਰ ਦੇਸ਼ਦੀਪ ਤਲਵਾੜ। ਪਰ ਉਦੋਂ ਦੇ ਜਿੱਦਣ ਦੇ ਉਹ ਵੀਰਾ ਮਿਲ ਕੇ ਗਿਆ, ਉਦੋਂ ਦਾ ਬਾਈ ਬਹੁਤ ਸਾਡਾ ਸਬਰ 'ਚ ਵੀ ਆ। ਹੁਣ ਇਹਨੂੰ ਥੋੜਾ ਇਦਾਂ ਹੋ ਗਿਆ ਵੀ ਚਲੋ ਇੱਕ ਵਾਰੀ ਮਿਲਣਾ ਸੀਗਾ ਭਰਾ ਨੂੰ, ਮਿਲ ਕੇ ਹੀ ਇਹਨਾਂ ਨੂੰ ਤਸੱਲੀ ਹੋਈ, ਖੁਸ਼ੀ ਹੋਈ ਵੀ ਚਲੋ ਜਿੰਨਾ ਕੁ ਵੀ ਸਮਾਂ ਦਰਸ਼ਨ ਹੋ ਪਾਏ, ਕਿਉਂਕਿ ਪਿਛਲੇ ਤਿੰਨ ਸਾਲਾਂ ਤੋਂ, ਚਾਰ ਸਾਲਾਂ ਤੋਂ ਡਾਕਟਰ ਸਾਹਿਬ ਬਾਰ-ਬਾਰ ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਰਹਿੰਦੇ ਸੀਗੇ। ਧੰਨਵਾਦ ਆ, ਚਲੋ ਉਹ ਚਾਹੇ ਇੱਕ ਵਾਰੀ ਆਏ ਇੱਥੇ, ਸ਼ੁਕਰੀਆ। ਬਾਕੀ ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਉਹ ਫੇਰ ਵੀ ਆਉਣ, ਇਹਨੂੰ ਮਿਲ ਕੇ ਜਾਣ। ਦੂਸਰਾ ਵੱਡੇ ਭਾਈ ਸਾਹਿਬ ਦਾ ਨਾਮ ਕੀ ਆ?
ਮਿਸਟਰ ਦਵਿੰਦਰ ਤਲਵਾੜ।
ਮਿਸਟਰ ਦਲਵਿੰਦਰ ਤਲਵਾੜ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀਰ ਜੀ ਜਰੂਰ ਮਿਲ ਕੇ ਜਾਇਓ ਆ ਕੇ। ਡਾਕਟਰ ਸਾਹਿਬ, ਹੁਣ ਤੁਸੀਂ ਪ੍ਰੈਕਟਿਸ ਤੇ ਥੋੜਾ ਬੈਠਾ ਕਰੋਗੇ ਨਾਲ?
ਸਰ, ਮੈਂ ਰੈਸਟ ਕਰਨਾ ਚਾਹੁੰਦਾ। ਮੇਰੀ ਮੇਰੀ ਗੱਲ
ਨਹੀਂ, ਰੈਸਟ ਤਾਂ ਕਰ ਹੀ ਰਹੇ ਹੋ। ਜਿਵੇਂ ਘੰਟਾ ਕੁ ਉੱਥੇ ਬੈਠ ਗਏ ਫਸਟ ਫਲੋਰ ਤੇ, ਨਰਸਿੰਗ ਸਟਾਫ ਆ ਜਿਹੜਾ ਮੁੰਡਾ ਲੱਗਿਆ, ਉਹਦੇ ਕੋਲੇ ਬੈਠ ਕੇ ਉਹਨੂੰ ਸੁਪਰਵਿਜ਼ਨ ਦੇਤੀ ਵੀ ਉਹਨੇ ਬੀਪੀ ਚੈੱਕ ਕਰ ਲਿਆ, ਸ਼ੂਗਰ ਚੈੱਕ ਕਰ ਲਿਆ, ਜੇ ਉਹਨੇ ਚੈੱਕ ਕਰ ਲਿਆ, ਵੀਹ ਪੱਚੀ ਬੱਚੇ ਆ ਉੱਥੇ ਮਰੀਜ਼ ਆਪਣੇ, ਜਿਹੜੇ ਦੋ ਕੁ ਬਜ਼ੁਰਗ ਨੇ, ਚਾਰ ਉੱਥੇ, ਉਹਦੇ ਬਾਅਦ ਤੁਸੀਂ ਇੱਕ ਸਾਈਨ ਮਾਰ ਦੇਣੇ ਆ ਬਸ ਵੀ ਹਾਂ ਪਾਸ ਹੋ।
ਹਾਂਜੀ। ਸਰ, ਮੇਰੇ ਕੋਲੋਂ ਕੰਮ ਹੋਣਾ ਨਹੀਂ ਹੈਗਾ, ਮੈਂ ਕਿਹਾ ਕੰਮ ਹੋਣਾ ਨਹੀਂ।
ਨਹੀਂ, ਤੁਸੀਂ ਨਹੀਂ ਕਰਨਾ, ਤੁਸੀਂ ਸਿਰਫ ਸੁਪਰਵਿਜ਼ਨ ਕਰਨੀ ਹੈ।
ਸਰ, ਮੈਂ ਰੈਸਟ ਹੀ ਕਰਨਾ ਚਾਹੁੰਦਾ, ਮੇਰੀ ਰਿਕੁਐਸਟ ਹੈ।
ਇੰਨੀ ਰੈਸਟ ਨਾ ਕਰੋ ਡਾਕਟਰ ਸਾਹਿਬ, ਸਰੀਰ ਭਾਰਾ ਹੋ ਜੂ ਫਿਰ ਤੁਹਾਡਾ।
ਸਰ, ਮੇਰੇ ਕੋਲੋਂ ਕੰਮ ਹੋਣਾ ਨਹੀਂ, ਕੰਮ ਹੋਣਾ ਨਹੀਂ।
ਕੰਮ ਕੁਝ ਵੀ ਨਹੀਂ ਕਰਨਾ, ਸੁਪਰਵਿਜ਼ਨ ਕਰਨੀ ਹੈ ਬਸ।
ਮੰਨ ਜਾਓ।
ਕਰ ਲਓਗੇ ਪੱਕਾ?
ਠੀਕ ਹੈ, ਮੰਨ ਕਰ।
Thank you.
ਮੈਂ ਐਕਚੁਅਲੀ ਰੈਸਟ ਹੀ ਕਰਨਾ ਚਾਹੁੰਦਾ ਹਾਂ ਹਾਂ।
ਕੋਈ ਨਾ, ਰੈਸਟ ਕਰ, ਰੈਸਟ ਕਰ।